ਕਈ ਕਹਿੰਦੇ ਜੀ ਇੱਕ ਸ਼ਲੋਕ ਆਉਂਦਾ ਮਲਾਰ ਦੀ ਵਾਰ ਵਿੱਚ, ਸੋ ਉਹਦੇ ਵਿੱਚ ਇਹ ਹੀ ਆਉਂਦਾ, ਮਾਸ ਮਾਸ ਕਰ ਮੂਰਖ ਝਗੜਾ ਗਿਆਨ ਧਿਆਨ ਨਹੀਂ ਜਾਣਾ, ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮੈਂ ਪਾਪ ਸਮਾਣੈ, ਗੈਂਡਾ ਮਾਰ ਹੋਮ ਜਗ ਕੀਏ ਦੇਵਤਿਆਂ ਕੀ ਬਾਣੈ। ਸੋ ਉਹਦੇ ਅਰਥ ਜੇ ਚੰਗੀ ਤਰ੍ਹਾਂ ਕਰਕੇ ਵੇਖੀਏ ਤਾਂ ਹੋਰ ਹੀ ਨਿਕਲਦੇ ਨੇ। ਮਾਸ ਖਾਣ ਦੀ ਆਗਿਆ ਤਾਂ ਕਿਤੇ ਆਈ ਨਹੀਂ, ਜੇ ਕਿਤੇ ਆਈ ਹੈ ਤੇ ਕੋਈ ਦੱਸ ਦੇਵੇ, ਫਿਰ ਉਹ ਚੇਤੇ ਕਰ ਲਵਾਂਗੇ ਉਹ ਪੰਕਤੀ ਦੇ ਅਰਥ ਵੀ ਇੱਥੇ ਕਿਹਾ ਹੈ ਕਿ ਮਾਸ ਜ਼ਰੂਰ ਖਾਓ। ਕੌਣ ਮਾਸ ਕੌਣ ਸਾਗ ਕਹਾਵੈ, ਇਹ ਪਤਾ ਹੀ ਨਹੀਂ ਮਾਸ ਕਿਹਨੂੰ ਕਹਿੰਦੇ ਆ ਤੇ ਸਾਗ ਕਿਹਨੂੰ ਕਹਿੰਦੇ ਆ। ਭਲਾ ਪਤਾ ਹੈ ਸਾਗ ਕਿਹਨੂੰ ਕਹਿੰਦੇ ਆ? ਮਹਾਰਾਜ ਕਹਿੰਦੇ ਨੇ ਸਾਗ ਉਹ ਹੈ ਜੋ ਧਰਮ ਦੀ ਕਿਰਤ ਕਰਕੇ ਆਪ ਖਾਣਾ, ਉਹਦਾ ਨਾਮ ਸਾਗ ਹੈ, ਤੇ ਮਾਸ ਉਹਦਾ ਨਾਮ ਹੈ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਇਹ ਸੱਚੇ ਪਾਤਸ਼ਾਹ ਨੇ ਮਾਸ ਦਾ ਤੇ ਸਾਗ ਦਾ ਨਿਰਣਾ ਕੀਤਾ ਹੈ। ਮਾਸ ਕਿਹਨੂੰ ਕਹੀਦਾ ਤੇ ਸਾਗ ਕਿਹਨੂੰ ਕਹੀਦਾ।